ਜਿਹੜਾ ਬੰਦਾ ਪੰਜ ਸਾਲਾਂ ਦੇ ਵਿੱਚ ਚੌਥੀ ਪਾਰਟੀ ਬਦਲ ਕੇ ਦੁਬਾਰਾ ਫੇਰ ਦੂਜੀ ਪਾਰਟੀ 'ਚ ਹਰ ਚੋਣ ਜਿਹੜੀ ਹੈਗੀ ਆ ਉਹ ਨਵੀਂ ਪਾਰਟੀ ਵੱਲੋਂ ਲੜਦਾ, ਉਹ ਸੁਖਪਾਲ ਸਿੰਘ ਖਹਿਰੇ ਬਾਰੇ ਇਹ ਕਹਿਣਾ ਕਿ ਉਹ ਵੱਡਾ ਲੀਡਰ ਹੈ, ਵੱਡਾ ਲੀਡਰ ਤਾਂ ਹੈ ਹੀ ਨਹੀਂ। ਇਹ ਤਾਂ ਲੋਕਾਂ ਨੇ ਦੇਖਣਾ ਹੈ ਵੀ ਇੱਕ ਜਿਹੜਾ ਡਰੱਗ ਮਾਫੀਆ ਜਾਂ ਭੂ ਮਾਫੀਆ ਜਿਹਦੇ ਉੱਤੇ ਕਿੰਨੇ ਕੇਸ ਚੱਲਦੇ ਨੇ, ਉਹਨਾਂ ਭ੍ਰਿਸ਼ਟਾਚਾਰੀ ਲੋਕਾਂ ਨੂੰ ਵੋਟਾਂ ਪਾਉਣੀਆਂ ਨੇ ਜਾਂ ਸੱਚੇ ਸੁੱਚੇ ਕਿਰਦਾਰ ਵਾਲੇ ਲੋਕਾਂ ਨੂੰ ਵੋਟਾਂ ਪਾਉਣੀਆਂ ਨੇ। ਜਦੋਂ ਵੀ ਕਿਸੇ ਵੀ ਇਸ ਇਲਾਕੇ ਦੇ ਵਿੱਚ ਕੋਈ ਜ਼ਬਰ ਜ਼ੁਲਮ ਹੋਇਆ, ਕਿਸੇ ਨਾਲ ਧੱਕਾ ਹੋਇਆ, ਸਰਦਾਰ ਮਾਨ ਨੇ ਤਾਂ ਹਮੇਸ਼ਾ ਜਿਹੜੀ ਆਪਣੀ ਆਵਾਜ਼ ਹੈ ਉਹ ਬੜਾ ਦਲੀ ਦ੍ਰਿੜਤਾ ਅਤੇ ਬੜੀ ਪਰਪੱਕਤਾ ਨਾਲ ਉਠਾਈ ਹੈ। ਸਰਦਾਰ ਮਾਨ ਬਾਰੇ ਹਰ ਪਿੰਡ ਦੀ ਗਲੀ ਤੋਂ ਲੈ ਕੇ ਹਰ ਸ਼ਹਿਰ ਦੇ ਕੋਨੇ ਤੱਕ, ਹਰ ਮੁਹੱਲੇ ਤੱਕ, ਹਰ ਵਾਰਡ ਤੱਕ ਸਰਦਾਰ ਮਾਨ ਸਾਹਿਬ ਨੂੰ ਤਾਂ ਨਿੱਜੀ ਤੌਰ 'ਤੇ ਲੋਕ ਜਾਣਦੇ ਨੇ। ਸਰਦਾਰ ਮਾਨ ਸਾਹਿਬ ਨੂੰ ਬਹੁਤ ਜ਼ਿਆਦਾ ਮਾਣ ਸਤਿਕਾਰ ਇਸ ਇਲਾਕੇ ਦੇ ਲੋਕ ਦੇ ਰਹੇ ਨੇ ਤੇ ਇੱਕ ਨਵਾਂ ਇਤਿਹਾਸ ਹੈ ਜਿਹੜਾ ਆਉਣ ਵਾਲੀ ਚਾਰ ਤਰੀਕ ਨੂੰ ਉਹ ਰਚਿਆ ਜਾਵੇਗਾ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਤੇ ਮੈਂ ਫਰੋਜ਼ ਮੱਜੂਕੇ। ਇਸ ਵਕਤ ਚੋਣਾਂ ਦਾ ਜਿਹੜਾ ਅਖਾੜਾ ਬਿਲਕੁਲ ਭਖ ਚੁੱਕੇ ਆ ਤੇ ਨਾਮਜ਼ਦਗੀਆਂ ਜਿਹੜੀਆਂ ਹੋ ਚੁੱਕੀਆਂ ਨੇ, ਪੇਪਰ ਆ ਜਿਹੜੇ ਦਾਖਲ ਕਰ ਦਿੱਤੇ ਗਏ ਆ। ਇਸ ਵਕਤ ਸਾਡੇ ਨਾਲ ਸ਼੍ਰੋਮਣੀ akali dal ਦੇ ਉਮੀਦਵਾਰ Simranjit Singh Mann, ਉਹਨਾਂ ਦੇ ਸਭ ਤੋਂ ਨਜ਼ਦੀਕੀ ਜਾਣੇ ਜਾਂਦੇ ਹਲਕਾ ਮਹਿਲ ਕਲਾਂ ਦੇ ਇੰਚਾਰਜ ਗੁਰਜੰਟ ਸਿੰਘ ਕੱਟੂ ਆ, ਜਿਹੜਾ ਕਿ ਚੋਣ ਕੰਪੇਨ ਦੇਖ ਰਿਹਾ ਸਿਮਰਨਜੀਤ ਮਾਨ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੱਟੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਟੀਮ ਦਾ, ਹਮਦਰਦ ਟੀਵੀ ਚੈਨਲ ਦਾ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਆਪ ਜੀ ਦੇ ਟੀਵੀ 'ਤੇ ਲਿਆ ਕੇ ਮੈਨੂੰ ਗੱਲ ਕਰਨ ਦਾ ਮੌਕਾ ਦਿੱਤਾ ਜੀ। ਬਹੁਤ ਧੰਨਵਾਦ ਤੁਹਾਡਾ।
ਕੱਟੂ ਸਾਹਿਬ, ਜੇਕਰ ਗੱਲ ਕਰੀਏ ਕਿਸ ਤਰ੍ਹਾਂ ਦਾ ਰੁਝਾਨ ਲੱਗ ਰਿਹਾ ਹਲਕਾ ਸੰਗਰੂਰ ਦੇ ਵਿੱਚ? ਕਾਫੀ ਚਿਹਰੇ ਆ, ਵੱਡੇ ਵੱਡੇ ਚਿਹਰੇ ਉਤਰੇ ਹੋਏ ਆ ਤੇ Simranjit Singh Mann ਜਿਹੜੇ ਮੌਜੂਦਾ ਇੱਥੋਂ ਐਮਪੀ ਨੇ, ਲੋਕਾਂ ਦਾ ਕੀ ਰਿਸਪੌਂਸ ਲੱਗ ਰਿਹਾ?
ਲੋਕਾਂ ਦਾ ਬਹੁਤ ਸੋਹਣਾ ਹੁੰਗਾਰਾ ਹੈ ਜੀ, ਕਿਉਂਕਿ ਸਰਦਾਰ ਮਾਨ ਇੱਕ ਅਜਿਹੀ ਸ਼ਖਸੀਅਤ ਹੈ ਜਿਹੜੇ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ। ਸਰਦਾਰ Simranjit Singh Mann ਨੇ ਤਾਂ ਬਹੁਤ ਚੋਣਾਂ ਨੇ ਜਿਹੜੀਆਂ ਇੱਥੋਂ ਲੜੀਆਂ ਨੇ, ਤਿੰਨ ਵਾਰੀ ਹਲਕੇ ਦੀ ਇੱਥੋਂ ਨੁਮਾਇੰਦਗੀ ਕੀਤੀ ਹੈ। ਉਹ ਤਾਂ ਗਲੀ ਗਲੀ ਜਾਣਦੇ ਨੇ, ਹਰ ਇੱਕ ਪਿੰਡ ਦੇ ਵਿੱਚ ਵਾਕਫ ਨੇ। ਲੰਬੇ ਸਮੇਂ ਤੋਂ ਜਿਹੜੇ ਵੀ ਇੱਥੋਂ ਦੀ ਲੋਕੀ ਨੇ ਉਹਨਾਂ ਦੇ ਦੁੱਖਾਂ ਸੁੱਖਾਂ ਦੇ ਉਹ ਹਮੇਸ਼ਾ ਸ਼ਰੀਕ ਰਹੇ ਨੇ। ਜਦੋਂ ਵੀ ਕਿਸੇ ਵੀ ਇਸ ਇਲਾਕੇ ਦੇ ਵਿੱਚ ਕੋਈ ਜ਼ਬਰ ਜ਼ੁਲਮ ਹੋਇਆ, ਕਿਸੇ ਨਾਲ ਧੱਕਾ ਹੋਇਆ, ਸਰਦਾਰ ਮਾਨ ਨੇ ਤਾਂ ਹਮੇਸ਼ਾ ਜਿਹੜੀ ਆਪਣੀ ਆਵਾਜ਼ ਹੈ ਉਹ ਬੜਾ ਦਲੀ ਦ੍ਰਿੜਤਾ ਅਤੇ ਬੜੀ ਪਰਪੱਕਤਾ ਨਾਲ ਉਠਾਈ ਹੈ। ਸਰਦਾਰ ਮਾਨ ਬਾਰੇ ਹਰ ਪਿੰਡ ਦੀ ਗਲੀ ਤੋਂ ਲੈ ਕੇ ਹਰ ਸ਼ਹਿਰ ਦੇ ਕੋਨੇ ਤੱਕ, ਹਰ ਮੁਹੱਲੇ ਤੱਕ, ਹਰ ਵਾਰਡ ਤੱਕ ਸਰਦਾਰ ਮਾਨ ਸਾਹਿਬ ਨੂੰ ਤਾਂ ਨਿੱਜੀ ਤੌਰ ਤੇ ਲੋਕ ਜਾਣਦੇ ਨੇ, ਕਿਉਂਕਿ ਉਹ ਹਰ ਇੱਕ ਨੂੰ ਗਲਵੱਕੜੀ ਪਾ ਕੇ ਮਿਲਦੇ ਨੇ। ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਤੋਂ ਉਹ ਇਸ ਹਲਕੇ ਨਾਲ ਜੁੜੇ ਹੋਏ ਨੇ। ਇਸ ਲਈ ਸਰਦਾਰ ਮਾਨ ਸਾਹਿਬ ਨੂੰ ਬਹੁਤ ਜ਼ਿਆਦਾ ਮਾਣ ਸਤਿਕਾਰ ਇਸ ਇਲਾਕੇ ਦੇ ਲੋਕ ਦੇ ਰਹੇ ਨੇ ਤੇ ਇੱਕ ਨਵਾਂ ਇਤਿਹਾਸ ਹੈ ਜਿਹੜਾ ਆਉਣ ਵਾਲੀ ਚਾਰ ਤਰੀਕ ਨੂੰ ਉਹ ਰਚਿਆ ਜਾਵੇਗਾ।
ਜੇਕਰ ਗੱਲ ਕਰੀਏ ਜਿਹੜਾ Simranjit Singh Mann ਆ, ਕਿਹੜੇ ਪਹਿਲੂ ਤੇ ਜਿਹੜਾ ਲੋਕਾਂ ਵੱਲ ਵੋਟਾਂ ਲੈਣ ਲਈ ਜਾਣਗੇ? ਕਿਉਂਕਿ ਵਿਰੋਧੀਆਂ ਦਾ ਕਹਿਣਾ ਕਿ Simranjit Singh Mann ਨੇ ਐਮਪੀ ਹੁੰਦੇ ਸੰਗਰੂਰ ਦੇ ਵਿੱਚ ਕੁਝ ਵੀ ਨਹੀਂ ਕੀਤਾ, ਕੁਝ ਵੀ ਵਿਕਾਸ ਨਹੀਂ ਕੀਤਾ। ਤੁਸੀਂ ਕੀ ਕਹਿਣਾ ਚਾਹੋਗੇ?
ਜੇਕਰ ਉਹਨਾਂ ਦੇ ਵਿਕਾਸ ਦੀ ਗੱਲ ਕਰੀ ਜਾਵੇ ਨਾ ਸਰਦਾਰ ਮਾਨ ਸਾਹਿਬ ਦੇ, ਜਿਹੜੇ ਵਿਰੋਧੀਆਂ ਦੀ ਤੁਸੀਂ ਗੱਲ ਕਰਦੇ ਹੋ ਕਿ ਵਿਰੋਧੀ ਕਹਿੰਦੇ ਨੇ, ਵਿਰੋਧੀ ਤਾਂ ਹੈ ਹੀ ਨਹੀਂ ਸਰਦਾਰ ਮਾਨ ਸਾਹਿਬ ਦਾ ਕੋਈ। ਇਹ ਤਾਂ ਆਪ ਆਪ ਬਣੇ ਹੋਏ ਵਿਰੋਧੀ ਨੇ। ਜਿਹੜਾ ਬੰਦਾ ਪੰਜ ਸਾਲ ਦੇ ਵਿੱਚ ਚੌਥੀ ਪਾਰਟੀ ਬਦਲ ਗਿਆ, ਜਿਹੜਾ ਬੰਦਾ ਪੰਜ ਸਾਲਾਂ ਦੇ ਵਿੱਚ ਚੌਥੀ ਪਾਰਟੀ ਬਦਲ ਕੇ ਦੁਬਾਰਾ ਫੇਰ ਦੂਜੀ ਪਾਰਟੀ 'ਚ ਹਰ ਚੋਣ ਜਿਹੜੀ ਹੈਗੀ ਆ ਉਹ ਨਵੀਂ ਪਾਰਟੀ ਵੱਲੋਂ ਲੜਦਾ, ਉਹ ਸੁਖਪਾਲ ਸਿੰਘ ਖਹਿਰੇ ਬਾਰੇ ਇਹ ਕਹਿਣਾ ਕਿ ਉਹ ਵੱਡਾ ਲੀਡਰ ਹੈ, ਵੱਡਾ ਲੀਡਰ ਤਾਂ ਹੈ ਹੀ ਨਹੀਂ। ਉਹਦੇ ਉੱਤੇ ਡਰੱਗ ਦੇ, ਈਡੀ ਦੇ ਕੇਸ, ਈਡੀ ਵੱਲੋਂ ਕੇਸ ਚੱਲਦੇ ਨੇ, ਹਜੇ ਤਾਂ ਅੰਡਰ ਪ੍ਰੋਸੈਸ ਹੈ। ਤੇ ਇਹ ਤਾਂ ਲੋਕਾਂ ਨੇ ਦੇਖਣਾ ਹੈ ਵੀ ਇੱਕ ਜਿਹੜਾ ਡਰੱਗ ਮਾਫੀਆ ਜਾਂ ਭੂ ਮਾਫੀਆ ਜਿਹਦੇ ਉੱਤੇ ਕਿੰਨੇ ਕੇਸ ਚੱਲਦੇ ਨੇ, ਉਹਨਾਂ ਭ੍ਰਿਸ਼ਟਾਚਾਰੀ ਲੋਕਾਂ ਨੂੰ ਵੋਟਾਂ ਪਾਉਣੀਆਂ ਨੇ ਜਾਂ ਸੱਚੇ ਸੁੱਚੇ ਕਿਰਦਾਰ ਵਾਲੇ ਲੋਕਾਂ ਨੂੰ ਵੋਟਾਂ ਪਾਉਣੀਆਂ ਨੇ। ਰਹੀ ਗੱਲ ਮੀਤ ਦੀ, ਇੱਥੋਂ ਐਮ ਐਲ ਏ ਦੂਜੀ ਵਾਰੀ ਹੈ, ਹੁਣ ਮਿਨਿਸਟਰ ਵੀ ਹੈ। ਉਹ ਪਹਿਲਾਂ ਮਾਨ ਸਾਹਿਬ ਨੂੰ ਕਹਿਣ ਤੋਂ ਪਹਿਲਾਂ ਆਪਣਾ ਵਿਕਾਸ ਤਾਂ ਦੱਸ ਦੇ ਨਾ। ਉਹਨੇ ਮੰਤਰੀ ਪਦ ਦੋ ਸਾਲ ਹੋ ਗਏ, ਦੋ ਢਾਈ ਸਾਲ ਉਹਨੂੰ ਮੰਤਰੀ ਬਣੇ ਨੂੰ। ਇਹ ਜਿਹੜੇ ਪੰਜ ਢਾਈ ਸਾਲਾਂ ਦਾ ਸਮਾਂ ਹੈ ਤੇ ਸੱਤ ਸਾਲਾਂ ਦਾ ਉਹਦਾ ਪਹਿਲਾ ਕਾਰਜਕਾਲ ਹੈ ਐਮ ਐਲ ਏ ਦਾ, ਤੇ ਸਾਢੇ ਸੱਤ ਸਾਲ ਬਣਦੇ ਨੇ। ਸਾਢੇ ਸੱਤ ਸਾਲਾਂ 'ਚ ਉਹਨੇ ਬਰਨਾਲੇ ਦੀ ਕਿਹੜੀ ਡਿਵੈਲਪਮੈਂਟ ਕਰਾਤੀ, ਹਨਾ? ਸੋ ਇੱਕ ਪੰਜਾਬੀ ਦੀ ਕਹਾਵਤ ਹੈ, ਸੱਜ ਤਾਂ ਬੋਲੇ ਛਾਲਣੀ ਕੀ ਬੋਲੇ, ਹਨਾ? ਮਾਨ ਸਾਹਿਬ ਬਾਰੇ ਤਾਂ ਕੋਈ ਗੱਲ ਕਹਿਣ ਵਾਲੀ ਨਹੀਂ। ਉਹਨਾਂ ਨੇ ਤਾਂ ਆਪਣੇ ਜਦੋਂ ਇੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਪਹਿਲਾਂ ਐਮਪੀ ਬਣਾਇਆ ਸੀ ਨੜਿਨਵੇਂ ਦੇ ਵਿੱਚ ਸੰਗਰੂਰ ਵਾਸੀਆਂ ਨੇ, ਸਰਦਾਰ ਮਾਨ ਹੀ ਨੇ ਤਾਂ ਦੱਸਿਆ ਸੀ ਕਿ ਐਮਪੀ ਕੋਲੇ ਵੀ ਗ੍ਰਾਂਟਾਂ ਹੁੰਦੀਆਂ ਨੇ। ਗਲੀ ਗਲੀ ਇਸ ਗੱਲ ਦੀ ਅੱਜ ਵੀ ਚਰਚਾ ਹੈ। ਉਹਨਾਂ ਨੇ ਇਹ ਡੇਢ ਸਾਲ ਦੇ ਸਮੇਂ ਦੌਰਾਨ, ਇੰਨਾ ਘੱਟ ਕਾਰਜਕਾਲ ਸਮੇਂ ਦੇ ਦੌਰਾਨ ਉਹਨਾਂ ਨੇ ਤਾਂ ਬਹੁਤ ਮੱਲਾਂ ਮਾਰੀਆਂ ਨੇ। ਇੱਕ ਆਲਾ ਮਿਆਰੀ ਜਿਹੜਾ ਹੌਸਪੀਟਲ ਹੈ ਉਹ ਬਰਨਾਲੇ ਦੇ ਵਿੱਚ ਲੈ ਕੇ ਆਏ ਨੇ। ਅਸੀਂ ਉਦਘਾਟਨ ਕਰਨ ਲੱਗੇ ਸੀ ਮਾਨ ਸਾਹਿਬ, ਸਾਨੂੰ ਇਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਆਮ ਆਦਮੀ ਪਾਰਟੀ ਸਰਕਾਰ ਨੇ, ਇਹਨਾਂ 'ਚ ਬੇਈਮਾਨੀ ਸੀ। ਤੇ ਇਹ ਇਸੇ ਤਰ੍ਹਾਂ ਹੀ ਸਰਦਾਰ ਮਾਨ ਨੇ ਇਲੈਕਟ੍ਰੀਕਲ ਦਾ ਜਿਹੜੀਆਂ ਤਾਰਾਂ ਖੰਭਿਆਂ ਦੀਆਂ ਚੱਲਦੀਆਂ ਨੇ, ਜਿਨ੍ਹਾਂ ਰਾਹੀਂ ਕਦੇ ਅੱਗ ਲੱਗ ਜਾਂਦੀ ਹੈ ਕਣਕਾਂ ਨੂੰ, ਕਦੇ ਸਕਰੀਨ ਆਪਣੇ ਸਰਕਟ ਸ਼ਾਰਟੇਜ ਦਾ ਰਾਹੀਂ ਮੋਟਰਾਂ ਮੱਚ ਜਾਂਦੀਆਂ ਨੇ ਜ਼ਿਮੀਂਦਾਰਾਂ ਦੀਆਂ, ਪੱਖੇ ਮੱਚ ਜਾਂਦੇ ਨੇ, ਘਰਾਂ ਦੀਆਂ ਫਰਿੱਜਾਂ ਮੱਚ ਜਾਂਦੀਆਂ ਨੇ। ਇਹਦੇ ਨਵੀਨੀਕਰਨ ਵਾਸਤੇ ਢਾਈ ਕਰੋੜ ਤੋਂ ਵੱਧ ਜਿਹੜੀ ਰਾਸ਼ੀ ਆ ਸਰਦਾਰ ਮਾਨ ਇਸ ਇਲਾਕੇ ਲਈ ਲੈ ਕੇ ਆਏ ਨੇ। ਅੱਜ ਤੋਂ ਡੇਢ ਸਾਲ ਬਾਅਦ ਤੁਸੀਂ ਦੇਖੋਗੇ ਕਿ ਇੱਥੇ ਕੋਈ ਵੀ ਨਾ ਪੱਖਾ ਕਿਸੇ ਦਾ ਸੜੇਗਾ, ਨਾ ਕਿਸੇ ਦੀ ਬੰਬੀ ਜੀ ਮੋਟਰ ਸੜੇਗੀ, ਨਾ ਇੱਥੇ ਕੋਈ ਹੋਰ ਕਿਸੇ ਨੂੰ ਸ਼ਿਕਾਇਤ ਹੋਏਗੀ ਕਿਸੇ ਨੂੰ ਕਰੰਟ ਲੱਗ ਗਿਆ। ਸਾਡੇ ਨੌਜਵਾਨ ਖੇਤਾਂ 'ਚ ਕੰਮ ਕਰਦੇ, ਉਹ ਕਰੰਟ ਦਾ ਲੱਗ ਕੇ ਆਪਣੀ ਜ਼ਿੰਦਗੀ ਗਵਾ ਬਹਿੰਦੇ ਨੇ, ਅਤੇ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੂਗੀ। ਸਰਦਾਰ ਮਾਨ ਨੇ ਉਹਨਾਂ ਨੂੰ ਨੌ ਕਰੋੜ ਰੁਪਈਆ ਮਿਲਿਆ ਸੀ। ਹਰ ਹਲਕੇ ਦੇ ਵਿੱਚ ਉਹਨਾਂ ਨੇ ਵਾਟਰ ਟੈਂਕੀਆਂ ਹੈਂ ਅਤੇ ਜ਼ਿਮੀਂਦਾਰਾਂ ਦੀਆਂ ਧਰਮਸ਼ਾਲਾ ਲਈ, ਮੁਸਲਮਾਨ ਸਾਹਿਬ ਜਿਹੜਾ ਇੱਥੋਂ ਦਾ ਵਸਨੀਕ ਨੇ, ਭਾਈਚਾਰਾ ਮੁਸਲਮਾਨ ਭਾਈਚਾਰਾ, ਉਹਨਾਂ ਦੀਆਂ ਕਬਰਸਤਾਨਾਂ ਲਈ ਬੜੀ ਗ੍ਰਾਂਟ ਦਿੱਤੀ ਹੈ। ਹਰ ਫਿਰਕੇ ਦੇ ਲਈ ਸਰਦਾਰ ਮਾਨ ਸਾਹਿਬ ਨੇ ਗ੍ਰਾਂਟਾਂ ਦਿੱਤੀਆਂ ਨੇ, ਗਊਸ਼ਾਲਾ ਲਈ ਸਰਦਾਰ ਮਾਨ ਸਾਹਿਬ ਨੇ ਗ੍ਰਾਂਟਾਂ ਦਿੱਤੀਆਂ ਨੇ, ਅਤੇ ਜਿੰਨੇ ਵੀ ਅੰਗਹੀਣ ਨੇ ਉਹਨਾਂ ਨੂੰ ਟਰਾਈਸਾਈਕਲ ਦਿੱਤੇ ਨੇ, ਜਿਨ੍ਹਾਂ ਨੂੰ ਕੈਂਸਰ ਹੈ ਉਹਨਾਂ ਨੂੰ ਪ੍ਰਧਾਨ ਮੰਤਰੀ ਕੋਟੇ ਤੋਂ ਤਿੰਨ ਲੱਖ ਦੀ ਰਾਸ਼ੀ ਹੈ ਜਿਹੜੀ ਹਰ ਇੱਕ ਨੂੰ ਉਹਨਾਂ ਨੇ ਪ੍ਰੋਵਾਈਡ ਕਰਵਾਈ ਹੈ। ਅਤੇ ਇਹ ਸਕੀਮਾਂ ਦਾ ਜਿਹੜੇ ਹੁਣ ਤੱਕ ਦੇ ਪਹਿਲੇ ਐਮ ਪੀ ਬਣੇ ਨੇ ਉਹਨਾਂ ਨੇ ਕਿਸੇ ਨੇ ਦੱਸੀ ਨਹੀਂ। ਇਹ ਤਾਂ ਸਰਦਾਰ ਮਾਨ ਹੀ ਹੈ ਜਿਹੜਾ ਹਮੇਸ਼ਾ ਇਲਾਕੇ ਦੇ ਵਿੱਚ ਅਮਨ ਅਮਾਨ ਬਿਹਤਰੀ ਚਾਹੁੰਦੇ ਨੇ। ਤੁਸੀਂ ਦੱਸੋ, ਢਾਈ ਡੇਢ ਸਾਲ ਦੇ ਵਿੱਚ ਜਦੋਂ ਦੇ ਸਰਦਾਰ ਮਾਨ ਐਮ ਪੀ ਬਣੇ ਨੇ, ਉਹਨਾਂ ਨੇ ਕਿਤੇ ਕੋਈ ਝੂਠਾ ਪਰਚਾ ਕਿਸੇ 'ਤੇ ਪੈਣ ਦਿੱਤਾ? ਇੱਥੇ ਕਿਸੇ ਨੂੰ ਹਰਾਸਮੈਂਟ ਹੋਈ ਹੈ? ਇੱਥੇ ਕੋਈ ਟਰੱਕ ਯੂਨੀਅਨ ਦਾ ਝਗੜਾ ਹੋਇਆ? ਉਹ ਤਾਂ ਸਰਦਾਰ ਮਾਨ ਸਾਹਿਬ ਤਾਂ ਅਮਨ ਦੇ ਮਦਈ ਨੇ, ਹਮੇਸ਼ਾ ਉਹਨਾਂ ਨੇ ਅਮਨ ਰੱਖਿਆ। ਉਹਨਾਂ ਨੂੰ ਤਾਂ ਇੱਕ ਮੀਡੀਆ ਵੱਲੋਂ ਬੜੀ ਸਾਜ਼ਿਸ਼ ਤਹਿਤ ਹੋਰ ਤਰੀਕੇ ਨਾਲ ਲੋਕਾਂ ਦਾ ਲੋਕਾਂ ਦੇ ਵਿੱਚ ਪੇਸ਼ ਪੇਸ਼ ਕੀਤਾ ਗਿਆ, ਪਰ ਜਿਹੜੇ ਇੱਥੋਂ ਦੇ ਲੋਕ ਨੇ, ਸੰਗਰੂਰ ਵਾਸੀ ਨੇ, ਉਹ ਤਾਂ ਸਰਦਾਰ ਮਾਨ ਨੂੰ, ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ, ਉਹ ਚੰਗੀ ਤਰ੍ਹਾਂ ਜਾਣਦੇ ਨੇ। ਇਸੇ ਕਰਕੇ ਉਹ ਤੀਜੀ ਵਾਰੀ ਇਸ ਸੀਟ ਤੋਂ ਸਰਦਾਰ ਮਾਨ ਨੂੰ ਚੌਥੀ ਵਾਰੀ ਇਸ ਸੀਟ ਤੋਂ ਜਿਤਾਉਣ ਲਈ ਇਹ ਬੜੇ ਕਾਹਲੇ ਹੋਏ ਪਏ ਨੇ। ਇਹ ਜਿਹੜਾ ਮੈਂ ਜਿਵੇਂ ਪਹਿਲਾਂ ਤੁਹਾਨੂੰ ਕਿਹਾ, ਇੱਕ ਨਵਾਂ ਇਤਿਹਾਸ ਪੰਜਾਬ ਦੇ ਵਿੱਚ ਰਚਣ ਜਾ ਰਿਹਾ।
ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਜਿਹੜੇ ਮੁੱਦੇ ਰਹੇ ਆ ਉਹ ਰੁਜ਼ਗਾਰ ਨੂੰ ਲੈ ਕੇ ਰਹੇ ਆ, ਤੇ ਕਿਤੇ ਨਾ ਕਿਤੇ ਜਿਹੜਾ ਨਸ਼ਾ ਹੈਗਾ ਉਹ ਅੱਜ ਵੀ ਸਮਾਜ ਦੇ ਵਿੱਚ ਹਾਵੀ ਹੋ ਰਿਹਾ, ਲੋਕਾਂ ਦੇ ਧੀ ਪੁੱਤ ਮਰ ਰਹੇ ਆ। ਪਿੱਛੇ ਜੇ ਮਹਿਲ ਕਲਾਂ ਦੇ ਪਿੰਡ ਕੁਰੜ ਦੇ ਵਿੱਚ ਆ ਜਿਹੜੀ ਓਵਰਡੋਜ਼ ਦੇ ਨਾਲ ਮੌਤ ਹੋਈ ਆ ਨੌਜਵਾਨ ਦੀ। ਇਹਨਾਂ ਤੇ ਕੀ ਕਹਿਣਾ ਚਾਹੋਗੇ ਕਿ ਸਰਕਾਰਾਂ ਕਿੱਥੋਂ ਕੁ ਤੱਕ ਸਫਲ ਨੇ ਜਾਂ ਸ਼੍ਰੋਮਣੀ akali dal ਇਹਨਾਂ ਤੇ ਕੋਈ ਪਲੈਨਿੰਗ ਹੈ ਕੰਮ ਕਰਨ ਲਈ?
ਦੇਖੋ ਵੀਰ ਜੀ, ਗੱਲ ਇਹ ਹੈ ਵੀ ਜਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਸਥਾਪਿਤ ਨਹੀਂ ਹੁੰਦੇ, ਜਿੰਨਾ ਚਿਰ ਸਾਡੀ ਪੰਜਾਬ ਦੇ ਵਿੱਚ ਰਾਜ ਸੱਤਾ ਨਹੀਂ ਆਉਂਦੀ, ਅਸੀਂ ਓਨਾ ਕੰਮ ਨਹੀਂ ਕਰ ਸਕਾਂਗੇ ਜਿੰਨਾ ਕੰਮ ਅਸੀਂ ਐਮ ਪੀ ਬਾਰ ਤੋਂ ਉਮੀਦ ਕਰਦੇ ਹਾਂ। ਪਰ ਫਿਰ ਵੀ ਜਿਵੇਂ ਤੁਸੀਂ ਦੱਸਿਆ ਕਿ ਓਵਰਡੋਜ਼ ਦੇ ਨਾਲ ਨੌਜਵਾਨ ਮਰ ਰਹੇ ਨੇ, ਆਹ ਤੁਸੀਂ ਕੋਲਡ ਪਿੰਡ ਦਾ ਜ਼ਿਕਰ ਕੀਤਾ, ਇੱਕ ਮਿੱਠੇ ਬਾਲ ਪਿੰਡ ਦਾ ਜ਼ਿਕਰ ਕੀਤਾ, ਇੱਕ ਬਰਨਾਲੇ ਦਾ ਜ਼ਿਕਰ ਕੀਤਾ। ਇਹ ਤਾਂ ਦੋ ਘਟਨਾਵਾਂ ਨੇ। ਪੰਜਾਬ ਦੇ ਵਿੱਚ ਤਾਂ ਸਨਾਟਾ ਛਾਇਆ ਪਿਆ। ਤੁਸੀਂ ਹਰ ਰੋਜ਼ ਅਖਬਾਰ ਪੜ੍ਹੋ ਕਿ ਕਿੰਨੇ ਲੋਕ ਨੇ ਜਿਹੜੇ ਬੇਵਕਤੀ ਜਿਹੜੇ ਉਹ ਮੌਤ ਨੂੰ ਗਲੇ ਦੇ ਨਾਲ ਲਾ ਰਹੇ ਨੇ। ਸਾਡੇ ਡਾਂਗਾਂ ਵਰਗੇ, ਸਰੂ ਦੇ ਕੱਦਾਂ ਵਰਗੇ ਬੁੱਤ, ਉਹ ਨਸ਼ੇ ਦੀ ਭੇਟ ਚੜ੍ਹ ਕੇ ਹਰ ਚੌਥੇ ਘਰ ਦੀ ਇਹ ਕਹਾਣੀ ਦਰਦਨਾਕ ਬਣਦੀ ਜਾ ਰਹੀ ਹੈ। ਇਹ ਤਾਂ ਨਸ਼ੇ ਦੀ ਗੱਲ ਹੈ। ਤੁਸੀਂ ਦੱਸੋ ਕੈਂਸਰ ਕਿਉਂ ਫੈਲ ਗਿਆ ਇੰਨਾ? ਕੈਂਸਰ ਨਾਲ ਵੀ ਹਰ ਰੋਜ਼ ਕੋਈ ਨਾ ਕੋਈ ਮੌਤ ਹੋ, ਅਸੀਂ ਅਕਸਰ ਪੜ੍ਹਦੇ ਹਾਂ, ਘਰਾਂ ਦੇ ਘਰ ਖਾਲੀ ਹੋਈ ਜਾਂਦੇ ਨੇ। ਤੇ ਸਾਡੇ ਸਾਰੀਆਂ ਜਿਹੜੀਆਂ ਮਾੜੀਆਂ ਅਲਾਮਤਾਂ ਇਹਨਾਂ ਸਿਆਸਤਦਾਨਾਂ ਨੇ ਪੈ- ਪੈਦਾ ਕੀਤੀਆਂ ਨੇ, ਉਹਨਾਂ ਅਲਾਮਤਾਂ ਦੇ ਖਿਲਾਫ ਸਰਦਾਰ ਮਾਨ ਨੇ ਹਮੇਸ਼ਾ ਆਵਾਜ਼ ਉਠਾਈ ਹੈ। ਤੁਹਾਨੂੰ ਯਾਦ ਹੋਊਗਾ ਵੀ ਜਦੋਂ ਇੱਥੇ ਆ ਨੇੜਲੇ ਪਿੰਡ ਛੰਨਾ ਅਤੇ ਧੌਲਾ, ਇੱਥੇ ਇੱਕ ਫੈਕਟਰੀ ਲੱਗਣੀ ਸੀ, ਟਰਾਈਡੈਂਟ ਵਾਲੇ ਨੇ ਫੈਕਟਰੀ ਲਾਉਣ ਦੀ ਤਜਵੀਜ਼ ਲਿਆਂਦੀ ਰਜਿੰਦਰ ਗੁਪਤੇ ਨੇ। ਤੇ ਤੁਸੀਂ ਦੱਸੋ ਵੀ ਉੱਥੇ ਜਦੋਂ ਫੈਕਟਰੀ ਦੀ ਜਿਹੜੀ ਜਬਰੀ ਜ਼ਮੀਨ ਅਕਵਾਇਰ ਕੀਤੀ ਛੇ ਸੌ ਏਕੜ ਦੇ ਲਗਭਗ, ਉਦੋਂ ਸਰਦਾਰ ਮਾਨ ਸਾਹਿਬ ਨੇ ਮੂਹਰੇ ਹੋ ਕੇ ਇਸ ਗੱਲ ਦਾ ਵਿਰੋਧ ਕੀਤਾ। ਪੁਲਿਸ ਦੀਆਂ ਲਾਠੀਆਂ ਵੀ ਝੱਲੀਆਂ, ਗੋਲੀਆਂ ਵੀ ਸਾਡੇ ਵੱਜੀਆਂ, ਅੱਥਰੂ ਗੈਸ ਵੀ ਸਾਡੇ ਤੇ ਵਰਤਾਏ ਗਏ। ਕਿਸਾਨਾਂ ਜ਼ਿਮੀਂਦਾਰਾਂ ਨੇ ਬੜਾ ਸੰਘਰਸ਼ ਲੜਿਆ, ਪਰ ਉਹਨਾਂ ਨੇ ਜਬਰੀ ਇੱਥੇ ਫੈਕਟਰੀ ਲਾ ਲਈ। ਹੁਣ ਫੈਕਟਰੀ ਦੇ ਵਿੱਚ ਜਿਹੜੇ ਕੰਮ ਕਿਹੜੇ ਕਰਦੇ ਨੇ? ਤੁਸੀਂ ਬੇਰੁਜ਼ਗਾਰੀ ਦੀ ਗੱਲ ਕਰੀ ਆ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਕਿ ਜਿਹੜੇ ਉੱਥੇ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ ਉਹ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਬਹੁ ਗਿਣਤੀ 'ਚ ਨੇ। ਸਾਡੇ ਨੌਜਵਾਨਾਂ ਨੂੰ ਤੇ ਇੱਥੇ ਸਾਡੀ ਜ਼ਮੀਨ ਰੋਕੀ ਹੈ, ਸਾਡੇ ਨੌਜਵਾਨਾਂ ਨੂੰ, ਸਾਡੇ ਪਿੰਡਾਂ ਦੇ ਬੱਚਿਆਂ ਨੂੰ ਇੱਥੇ ਕੋਈ ਰੁਜ਼ਗਾਰ ਨਹੀਂ। ਕੁੜੀਆਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ ਵੀਰ ਉਹ ਬੇਰੁਜ਼ਗਾਰੀ ਤੋਂ ਸਤਾਏ ਅਤੇ ਪੁਲਿਸ ਦੇ ਅੱਤਿਆਚਾਰ ਤੋਂ ਸਤਾਏ ਸਤਾਏ ਹੋਏ ਉਹ ਜਾ ਰਹੇ ਨੇ canada, ਅਮਰੀਕਾ, ਯੂਰਪ ਵਰਗੇ ਮੁਲਕਾਂ 'ਚ। ਪੈਸਾ ਜ਼ਮੀਨਾਂ ਵੇਚ-ਵੇਚ ਉੱਥੋਂ ਜਿਹੜਾ ਹੈਗਾ ਉਹ ਇੱਥੋਂ ਹਿਜਰਤ ਕਰ ਰਹੇ ਨੇ। ਉਹ ਇਹ ਸਾਰੀਆਂ ਅਲਾਮਤਾਂ ਨੇ ਜਿਹੜੀਆਂ, ਇਹਨਾਂ ਨੂੰ ਰੋਕਣ ਦੀ ਲੋੜ ਹੈ। ਸਰਦਾਰ ਮਾਨ ਨੇ ਹਮੇਸ਼ਾ ਹੀ ਜ਼ਬਰ ਦੇ ਖਿਲਾਫ, ਅੱਤਿਆਚਾਰ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ। ਜਿਹੜੇ ਸਾਡਾ ਪ੍ਰਵਾਸ ਹੋ ਰਿਹਾ, ਇਹ ਸਾਡੇ ਸਾਰਿਆਂ ਲਈ ਚਿੰਤਾ ਦੀ ਗੱਲ ਹੈ।
ਜੇਕਰ ਗੱਲ ਕਰੀਏ ਬੀਜੇਪੀ ਦੀ, ਬੀਜੇਪੀ ਵੱਲੋਂ ਜਿਹੜਾ ਅਰਵਿੰਦ ਖੰਨੇ ਨੂੰ ਵੱਡਾ ਚਿਹਰਾ ਜਿਹੜਾ ਸੰਗਰੂਰ ਸੀਟ ਤੋਂ ਉਤਾਰਿਆ ਗਿਆ, ਤੁਸੀਂ ਕਿਵੇਂ ਦੇਖਦੇ ਹੋ ਕਿ ਉਹਨਾਂ ਦਾ ਮੁਕਾਬਲਾ ਕਿੱਥੇ ਰਹੇਗਾ ਤੁਹਾਡੇ ਨਾਲ?
ਬੀਜੇਪੀ ਨੂੰ ਤਾਂ ਕੋਈ ਕੈਂਡੀਡੇਟ ਹੀ ਨਹੀਂ ਬਾਈ ਜੀ ਮਿਲਿਆ, ਉਹਨਾਂ ਨੇ ਤਾਂ ਮਰਦੀ ਨੇ ਅੱਕ ਚੱਬਿਆ। ਤੁਸੀਂ ਕਿਹਾ ਕਿ ਵੱਡਾ ਚਿਹਰਾ, ਉਹ ਤਾਂ ਵੱਡਾ ਚਿਹਰਾ ਹੋਈ ਨਹੀਂ। ਉਹ ਵੀ ਤਿੰਨ ਚਾਰ ਪਾਰਟੀਆਂ ਬਦਲ ਕੇ ਆਇਆ। ਪਹਿਲਾਂ akali dal ਦੀ ਢੀਂਡਸਾ ਸਾਹਿਬ ਦੇ ਨਾਲ ਉਹ akali dal ਦੇ ਵਿੱਚ ਰਹੇ ਨੇ, ਉਸ ਤੋਂ ਬਾਅਦ ਉਹ ਛੱਡ ਕੇ congress ਚਲੇ ਗਏ। ਸੋ ਇਹ ਜਿਹੜੇ ਦਲ ਬਦਲੂ ਨੇ, ਇਹ ਗੱਲ ਹੈ ਜਿਹੜੀ ਸਭ ਤੋਂ ਖਤਰਨਾਕ ਹੈ ਇਸ ਇਲਾਕੇ ਦੇ ਲੋਕਾਂ ਲਈ। ਇਹਨਾਂ ਨੂੰ ਦਲ ਬਦਲੂ ਦੀ ਪਹਿਚਾਣ ਕਰਨੀ ਪੈਣੀ ਹੈ। ਹੁਣ ਕਿੰਨੇ ਕੈਂਡੀਡੇਟ ਨੇ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਨੂੰ ਆਪਣੇ ਕੈਂਡੀਡੇਟ ਨਹੀਂ ਮਿਲੇ, ਜਾਂ ਬਾਦਲਾਂ ਚੋਂ ਲਿਆਂਦੇ ਨੇ ਜਾਂ congress ਚੋਂ ਲਿਆਂਦੇ ਨੇ। ਸੋ ਇਹਨਾਂ ਲੋਕਾਂ ਦਾ ਜਿਹੜਾ ਮਿਆਰ ਹੈ ਉਹ ਇੱਕ ਇੱਕ ਨਹੀਂ। ਸਰਦਾਰ ਮਾਨ ਦੀ ਜਿਹੜੀ ਪਾਲਿਸੀ ਹੈ ਉਹ ਆਪਣਾ ਵੱਖਰਾ ਸਟੈਂਡ ਹੈ। ਸਰਦਾਰ ਮਾਨ ਨੇ ਆਪਦੇ ਨਿੱਜੀ ਹਿੱਤਾਂ ਦੇ ਲਈ ਕਦੇ ਵੀ ਕੋਈ ਦਲ ਬਦਲੂ ਜਿਹੜੀ ਪਹੁੰਚ ਹੈ ਉਹ ਨਹੀਂ ਅਪਣਾਈ, ਨਾ ਆਪਣੇ ਸਟੈਂਡ ਤੋਂ ਕਦੇ ਥਿੜਕੇ ਨੇ, ਨਾ ਉਹ ਕਦੇ ਝੁਕੇ ਨੇ, ਨਾ ਉਹ ਕਦੇ ਵਿਕੇ ਨੇ, ਨਾ ਉਹ ਸੱਚ ਬੋਲਣੋਂ ਹਟੇ ਨੇ। ਉਹਨਾਂ ਦੀ ਜਿਹੜੇ ਮੁਕਾਬਲਾ ਇਹ ਤਿੰਨੇ ਕੈਂਡੀਡੇਟ, ਚਾਰੇ ਕੈਂਡੀਡੇਟ ਕਿਸੇ ਵੀ ਹਾਲਤ 'ਚ ਨਹੀਂ ਕਰ ਪਾ ਸਕਣਗੇ। ਬੇਸ਼ੱਕ ਉਹ ਬਾਦਲ ਦਲੀਆ ਹੋਵੇ, ਬੇਸ਼ੱਕ ਉਹ congress ਵਾਲਾ ਆ ਜਿਹੜਾ ਛਾਤੀਆਂ ਮਾਰ ਕੇ ਝੂਠ ਬੋਲਦਾ, ਛਾਤੀ ਤੇ ਹੱਥ ਮਾਰ ਕੇ ਸੱਥਾਂ 'ਚ ਆ ਕੇ ਆ ਸੁਖਪਾਲ ਹੋਵੇ ਜਾਂ ਅਮੀਤ ਹੋਵੇ, ਇਹਨਾਂ ਦਾ ਕੱਦ ਸਰਦਾਰ ਮਾਨ ਦੇ ਮੁਕਾਬਲੇ ਤਾਂ ਹੋ ਹੀ ਨਹੀਂ ਨਾ ਸਕਦਾ। ਲੋਕ ਤਾਂ ਪੂਰੀ ਤਰ੍ਹਾਂ ਤਿਆਰ ਬੈਠੇ ਨੇ, ਲੋਕ ਤਾਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਹੁਣ ਦੱਸੋ ਜ਼ਿਮੀਂਦਾਰ ਵੀਰ ਬੀਜੇਪੀ ਵਾਲਿਆਂ ਨੂੰ, ਆਪ ਵਾਲਿਆਂ ਨੂੰ ਨਹੀਂ ਘੇਰ ਰਹੇ? ਕਿਉਂ ਘੇਰ ਰਹੇ ਨੇ? ਕਿਉਂਕਿ ਇਹਨਾਂ ਨੇ ਲੰਬਾ ਸਮਾਂ ਇਹਨਾਂ ਨੂੰ ਲਾਰਿਆਂ 'ਚ ਲਾ ਕੇ ਰੱਖਿਆ। ਸਾਡੇ ਜਿਹੜੇ ਹੱਕ ਹਕੂਕ ਨੇ ਜ਼ਿਮੀਂਦਾਰਾਂ ਨੂੰ, ਸਾਡੇ ਮਜ਼ਦੂਰਾਂ ਨੂੰ, ਉਹ ਅੱਜ ਤੱਕ ਨਹੀਂ ਮਿਲੇ। ਬੇਰੁਜ਼ਗਾਰੀ ਐਡਾ ਮੂੰਹ ਅੱਡੀ ਖੜੀ ਹੈ। ਬੇਰੁਜ਼ਗਾਰੀ ਤੋਂ ਇਹਨਾਂ ਤੋਂ ਕੋਈ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਕੋਈ ਹੱਲ ਨਹੀਂ ਹੋਇਆ। ਕਿੱਡੀ ਹੈਰਾਨੀ ਦੀ ਗੱਲ ਹੈ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ, ਟਰਾਈਡੈਂਟ ਵਾਲੇ ਨੇ ਰਜਿੰਦਰ ਗੁਪਤਾ ਜੀ, ਉਹ ਬਾਦਲ ਦੇ ਵੀ ਜਿਹੜੀ ਪਲੈਨਿੰਗ ਬੋਰਡ ਦੇ ਪੰਜਾਬ ਦੇ ਚੇਅਰਮੈਨ, ਜਿਹਨੂੰ ਕੈਬਨਿਟ ਮੰਤਰੀ ਦਾ ਰੈਂਕ ਦਾ ਅਹੁਦਾ ਮਿਲਦਾ, ਉਹ ਉਦੋਂ ਵੀ ਚੇਅਰਮੈਨ ਪਲੈਨਿੰਗ ਬੋਰਡ ਦੇ, ਤੇ ਜਦੋਂ ਕੈਪਟਨ ਆਉਂਦਾ ਉਦੋਂ ਵੀ ਪਲੈਨਿੰਗ ਬੋਰਡ ਦੇ ਚੇਅਰਮੈਨ। ਹੁਣ ਆਹ ਨਵੇਂ ਆਏ ਨੇ ਤਾਜ਼ੇ ਝਾੜੂ ਵਾਲੇ, ਹੁਣ ਇਹਨਾਂ ਦੇ ਰਾਜ ਦੇ ਵਿੱਚ ਵੀ ਉਹ ਪਲੈਨਿੰਗ ਬੋਰਡ ਦਾ ਚੇਅਰਮੈਨ। ਸੋ ਦੱਸੋ ਨਾ ਵੀ ਇਹ ਇੰਡਸਟਰੀਲਿਸਟਾਂ ਦੇ ਥੱਲੇ ਝੁਕ ਚੁੱਕੇ ਨੇ, ਇਹਨਾਂ ਤੋਂ ਵੱਡਾ ਧਨ ਲੈਂਦੇ ਨੇ, ਸਰਮਾਇਆ ਲੈਂਦੇ ਨੇ, ਆਪਣੇ ਨਿੱਜੀ ਹਿੱਤ ਪਾਲਦੇ ਨੇ। ਇੱਥੋਂ ਦੇ ਲੋਕਾਂ ਨਾਲ, ਜਿਹੜੇ ਲੋਕਾਂ ਲਈ ਉਹ ਉਹਨਾਂ ਨੂੰ ਲੜਨਾ ਚਾਹੀਦਾ, ਉਹਨਾਂ ਲੋਕਾਂ ਨਾਲ ਇੱਥੇ ਉਹਨਾਂ ਦਾ ਕੋਈ ਸਰੋਕਾਰ ਨਹੀਂ। ਪਿੰਡਾਂ ਦੀਆਂ ਸੜਕਾਂ ਦੇਖ ਲਓ, ਬੁਰਾ ਹਾਲ ਹੋਇਆ ਪਿਆ। ਹੌਸਪੀਟਲ ਬੁਰੇ ਹਾਲ ਹੋਏ ਪਏ ਨੇ, ਹਸਪਤਾਲਾਂ ਦੇ ਵਿੱਚ ਬੋ ਆਉਂਦੀ ਹੈ, ਉਹਨਾਂ ਦੇ ਚੱਜ ਦੇ ਬਾਥਰੂਮ ਨਹੀਂ, ਪੂਰੇ ਡਾਕਟਰ ਨਹੀਂ। ਜਿਹੜੇ ਸਕੂਲ ਨੇ ਉਹਨੂੰ ਐਵੇਂ ਉਭਾਰਤਾ ਕਿ ਸਮਾਰਟ ਸਕੂਲ, ਉਹਦੇ ਉੱਤੇ ਰੰਗ ਕਰਕੇ ਲਿਖਤਾ ਸਮਾਰਟ ਸਕੂਲ, ਐਂ ਥੋੜ੍ਹੀ ਬਣ ਜਾਣਗੇ। ਮੰਨ ਲਓ ਕਹਿਣ ਤੋਂ ਮਤਲਬ ਉੱਥੋਂ ਦਾ ਜਿਹੜੀਆਂ ਸੁੱਖ ਉਹਨਾਂ ਬੱਚਿਆਂ ਨੂੰ ਮੁੱਢਲੀਆਂ ਸਹੂਲਤਾਂ ਨੇ ਉਹ ਤਾਂ ਮਿਲਣ, ਇਹ ਅੱਖੀਂ ਘੱਟਾ ਪਾ ਕੇ ਲੈ ਇਹ ਕਹਿਤਾ ਜੀ ਇੱਥੇ ਤਾਂ ਅਸੀਂ ਨਵੀਂ ਕਲੀਨਿਕ ਖੋਲ੍ਹੇ ਨੇ, ਹਰ ਪਿੰਡ 'ਚ ਮੁਹੱਲਾ ਕਲੀਨਿਕ। ਇਹ ਕੋਈ ਤੁਕ ਬਣਦੀ ਹੈਗੀ ਹੈ? ਨਾ ਤਾਂ ਇੱਥੇ ਡਾਕਟਰ ਨੇ, ਨਾ ਇੱਥੇ ਕੋਈ ਉੱਥੋਂ ਦਾ ਮੌਜੂਦਾ ਸਟਾਫ ਹੈ। ਆ ਬਰਨਾਲੇ ਹੌਸਪੀਟਲ ਚੱਲ ਜਾਓ, ਮਹਿਲ ਕਲਾਂ ਚੱਲ ਜਾਓ, ਭਦੌੜ ਚੱਲ ਜਾਓ, ਤਪੇ ਚੱਲ ਜਾਓ, ਹੌਸਪੀਟਲਾਂ ਦੇ ਵਿੱਚ ਕੋਈ ਯੋਗ ਪ੍ਰਬੰਧ ਨਹੀਂ, ਬੋ ਮਾਰਦੀ ਹੈ। ਜਦੋਂ ਕੋਈ ਮਰੀਜ਼ ਕੋਈ ਸੀਰੀਅਸ ਹੁੰਦਾ, ਉਹਨੂੰ ਕਹਿੰਦੇ ਨੇ ਚੱਕੋ ਜੀ ਇਹਨੂੰ ਪੀਜੀ ਲੈ ਜਾਓ, ਪਟਿਆਲੇ ਲੈ ਜਾਓ, ਬਠਿੰਡੇ ਲੈ ਜਾਓ। ਮੰਨ ਲਓ ਕਹਿਣ ਤੋਂ ਮਤਲਬ ਇਹ ਇਹਨਾਂ ਹਾਲਾਤਾਂ ਦੇ ਉਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ। ਐਕਸਪਾਇਰੀ ਡੇਟ ਦੀਆਂ ਜਿਹੜੀਆਂ ਦਵਾਈਆਂ ਨੇ ਉਹ ਹੌਸਪੀਟਲਾਂ ਦੇ ਵਿੱਚੋਂ ਵੀ ਫੜੀਆਂ ਗਈਆਂ ਨੇ ਕਈ ਵਾਰ।
Bhagwant Mann ਸਰਕਾਰ ਤਾਂ ਕਹਿ ਰਹੀ ਅਸੀਂ ਮੁਹੱਲਾ ਕਲੀਨਿਕ ਖੋਲ੍ਹ ਤੇ ਪੰਜਾਬ ਤੰਦਰੁਸਤ।
ਨਹੀਂ, ਭਗਵੰਤ ਮਾਨ ਨੇ ਤਾਂ ਬਾਈ ਉਹਦੀ ਤਾਂ ਗੱਲ ਹੀ ਨਾ ਨਾ ਕਰੀਏ, ਉਹ ਤਾਂ ਯੂ ਟਰਨ ਸਰਕਾਰ ਹੈ। ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹ ਤਾਂ ਯੂ ਟਰਨ ਸਰਕਾਰ ਹੈ। ਇੱਕ ਫੈਸਲਾ ਲੈਂਦੇ ਨੇ, ਜਦੋਂ ਲੋਕਾਂ ਦਾ ਵਿਰੋਧ ਹੁੰਦਾ ਰਾਤ ਨੂੰ ਉਹ ਫੈਸਲਾ ਵਾਪਸ ਲੈ ਲੈਂਦੇ ਨੇ। ਕਿ ਜੇ ਮੈਂ ਫੈਸਲੇ ਕਰਾਉਣ ਲੱਗ ਗਿਆ, ਨਾਲੇ ਮੈਨੂੰ ਲੱਗਦਾ ਵੀ ਤੁਹਾਡਾ ਵੀ ਕੀਮਤੀ ਸਮਾਂ ਖਰਾਬ ਹੋਊ, ਮੇਰਾ ਵੀ ਹੋਊਗਾ। ਇਹਨਾਂ ਨੂੰ ਯੂ ਟਰਨ ਸਰਕਾਰ ਤੋਂ, ਇੱਕ ਚੁਟਕਲੇ ਸੁਣਾਉਣ ਵਾਲੇ ਇਨਸਾਨ ਤੋਂ ਲੋਕਾਂ ਦਾ ਉਹਨੂੰ ਉਮੀਦ ਛੱਡ ਦੇਣੀ ਚਾਹੀਦੀ ਹੈ। ਆਹ ਤੁਸੀਂ ਦੇਖੀ ਆ, ਉਹ ਛੱਡ ਚੁੱਕੇ ਨੇ। ਇਹਨਾਂ ਨੂੰ ਪਿੰਡਾਂ 'ਚ ਤਾਂ ਕੋਈ ਬਾਈ ਸੁਣਨ ਨਹੀਂ ਆਉਂਦਾ, ਧੱਕੇ ਨਾਲ ਇਹ ਝੰਡੀਆਂ ਲਾਉਂਦੇ ਫਿਰਦੇ ਨੇ ਲੋਕਾਂ ਦੇ। ਇੱਕ ਨਵੀਂ ਖਬਰ ਕੱਲ੍ਹ ਸਾਡੇ ਸਾਹਮਣੇ ਆਈ ਹੈ ਵੀ ਜਿੰਨੀਆਂ ਨਰੇਗਾ ਵਰਕਰ ਬੀਬੀਆਂ ਨੇ ਉਹਨਾਂ ਦੀ ਹਾਜ਼ਰੀ ਨਿਸ਼ਚਿਤ ਕਰਤੀ ਹੈ ਕਿ ਜਦੋਂ ਵੀ ਕੋਈ ਮੰਤਰੀ ਜਾਂ ਕੋਈ ਸਟੇਜ ਲੱਗੇ ਉਹ ਇਕੱਠ ਦੇ ਵਿੱਚ ਪਹੁੰਚੇ। ਇਹ ਕਿੱਡਾ ਕਿੱਡਾ ਜਿਹੜਾ ਹੈਗਾ ਜਮਹੂਰੀਅਤ ਦਾ ਘਾਣ ਹੈ। ਕਿਸੇ ਗਰੀਬ ਬੰਦੇ ਨੂੰ ਸਤਾ ਕੇ ਆਪਦੇ ਇਕੱਠਾਂ ਦੇ ਵਿੱਚ ਬਹਾਉਣਾ, ਨਰੇਗਾ ਵਰਕਰਾਂ ਨੂੰ, ਮਜ਼ਦੂਰਾਂ ਨੂੰ, ਵਿਚਾਰਿਆਂ ਨੂੰ ਕੰਪਲਸਰੀ ਕਰ ਦੇਣਾ, ਇਹ ਕਿੱਥੋਂ ਦਾ ਜਾਇਜ਼ ਹੈ? ਇਹਨਾਂ ਦੀ ਹਾਰ ਉਦੋਂ ਇਹੋ ਜਿਹੀਆਂ ਹਰਕਤਾਂ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਜਦੋਂ ਇਹਨਾਂ ਨੂੰ ਆਪਣਾ ਚਿਹਰਾ ਸਾਫ਼ ਦਿਸਣ ਲੱਗ ਜੇ। ਲੋਕਾਂ ਨੇ ਇਹਨਾਂ ਨੂੰ ਨਕਾਰਤਾ ਬਾਈ। ਗੱਲ ਖਾਨ ਸਾਹਿਬ ਇਹ ਹੈ ਕਿ ਇਹ ਲੋਕ ਲੋਕ ਮਨਾਂ ਚੋਂ ਟੁੱਟ ਚੁੱਕੇ ਨੇ।
ਜੇਕਰ ਜਾਂਦੇ ਜਾਂਦੇ ਗੱਲ, ਲਾਸਟ ਸਵਾਲ ਕੱਟੂ ਜੀ, ਸ਼੍ਰੋਮਣੀ akali dal ਦਾ ਅੰਮ੍ਰਿਤਸਰ ਦਾ ਜਿਹੜਾ ਉਹ ਜੇ ਦੀਪ ਸਿੱਧੂ ਆ, ਸਿੱਧੂ ਮੂਸੇਵਾਲਾ, ਭਾਈ ਅੰਮ੍ਰਿਤਪਾਲ ਨੂੰ ਲੈ ਕੇ ਕੀ ਸਟੈਂਡ ਰਹੇਗਾ? ਪਿਛਲੀ ਵਾਰ ਵੀ ਜਿਹੜਾ ਕਾਫੀ ਲੋਕਾਂ ਦਾ ਰੁਝਾਨ ਵੀ ਰਿਹਾ ਸਿੱਧੂ ਮੂਸੇਵਾਲੇ ਤੇ ਦੀਪ ਸਿੱਧੂ ਦੇ ਨਾਲ, ਇਸ ਵਾਰੀ ਅੰਮ੍ਰਿਤਪਾਲ ਵੀ ਹੈ ਜਿਹੜਾ, ਉਹ ਕੀ ਸਟੈਂਡ ਰਹੇਗਾ ਸ਼੍ਰੋਮਣੀ akali dal ਅੰਮ੍ਰਿਤਸਰ ਦਾ?
ਸਟੈਂਡ ਤਾਂ ਬਾਈ ਸਾਰੀ ਦੁਨੀਆ ਨੂੰ ਸਪਸ਼ਟ ਹੈ akali dal ਅੰਮ੍ਰਿਤਸਰ ਦਾ। ਭਾਈ amritpal singh ਨੂੰ ਵੱਡੀ ਲੀਡ ਦੇ ਵਿੱਚ ਹੈ, ਉਹ ਜਿੱਤ ਮਿਲਣ ਵਾਲੀ ਹੈ। ਸਾਨੂੰ ਖਤਰਾ ਹੈ ਕਿ ਕੱਲ੍ਹ ਤੱਕ ਜਿਹੜੀ ਸੈਂਟਰ ਹਕੂਮਤ ਹੈ ਜਾਂ ਪੰਜਾਬ ਸਰਕਾਰ ਹੈ, ਇਹ ਮਿਲ ਕੇ ਕੋਈ ਛੜਯੰਤਰ ਨਾ ਜਿਹੜਾ ਉਹ ਰਚ ਲੈਣ ਕਿ ਉਹਨਾਂ ਦੇ ਭਾਈ ਸਾਹਿਬ ਦੇ ਕਾਗਜ਼ ਨੇ ਜਿਹੜੇ ਉਹ ਰੱਦ ਨਾ ਕਰ ਦੇਣ। ਇਹੀ ਵਜ੍ਹਾ ਕਿ ਕੱਲ੍ਹ ਅਸੀਂ ਜਿਹੜੇ ਸਾਡੇ ਪਹਿਲਾਂ ਕੈਂਡੀਡੇਟ ਲਾਣੇ ਸੀ ਭਾਈ ਹਰਪਾਲ ਸਿੰਘ ਜੀ ਬਲੇਰ, ਉਹਨਾਂ ਦੇ ਕਾਗਜ਼ ਅਸੀਂ ਕੱਲ੍ਹ ਸਬਮਿਟ ਕਰਵਾਏ ਨੇ। ਜੇਕਰ ਖੁਦਾ ਨਾ ਖਾਲਸਾ ਸਾਡੇ ਨਾਲੋਂ ਸੈਂਟਰ ਹਕੂਮਤ ਧੱਕਾ ਕਰਦੀ ਹੈ, ਉਹਨਾਂ ਦੇ ਕਾਗਜ਼ ਰੱਦ ਹੋ ਜਾਂਦੇ ਨੇ, ਤਾਂ ਭਾਈ ਹਰਪਾਲ ਸਿੰਘ ਤਾਂ ਮੈਦਾਨ ਦੇ ਵਿੱਚ ਰਹਿਣਗੇ ਰਹਿਣਗੇ ਨਾ। ਜੇ ਕੱਲ੍ਹ ਨੂੰ ਭਾਈ amritpal singh ਜੀ ਦੇ ਕਾਗਜ਼ ਸਹੀ ਪਾਏ ਗਏ ਤਾਂ ਅਸੀਂ ਆਪਣਾ ਕੈਂਡੀਡੇਟ ਆ ਵਿਡਰਾਅ ਕਰ ਲਾਂਗੇ। ਅਸੀਂ ਉਹਨਾਂ ਉਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਤੋਂ ਪੂਰੀ ਤਰ੍ਹਾਂ ਸੁਚੇਤ ਹਾਂ। ਜਿਹੜਾ ਵੀ ਹਿੰਦ ਹਿੰਦ ਹਕੂਮਤ ਸੋਚਦੀ ਹੈ ਉਹ ਪਹਿਲਾਂ ਸਾਡੇ ਜ਼ਿਹਨ 'ਚ ਹੁੰਦਾ ਵੀ ਹੁਣ ਇਹ ਕਰਨਗੇ, ਅਸੀਂ ਪਹਿਲਾਂ ਤਿਆਰੀ ਕਰਕੇ ਰੱਖਦੇ ਹਾਂ। ਇਹ ਸਰਦਾਰ ਮਾਨ ਦੀ ਬੜੀ ਦੂਰ ਅੰਦੇਸ਼ੀ ਹੈ। ਸੋ ਇੱਕ ਨਵਾਂ ਇਤਿਹਾਸ, ਮੈਂ ਸੰਗਰੂਰ ਦੀ ਗੱਲ ਨਹੀਂ ਕਰਦਾ, ਸਮੁੱਚੇ ਪੰਜਾਬ ਦੇ ਵਿੱਚ ਇਸ ਵਾਰ ਜਿਹੜਾ ਉਹ ਨਵਾਂ ਇਤਿਹਾਸ ਰਚਣ ਜਾ ਰਹੇ ਨੇ ਪੰਜਾਬ ਵਾਸੀ। ਬੇਸ਼ੱਕ ਉਹ ਖਡੂਰ ਦੀ ਗੱਲ ਹੋਵੇ, ਫਰੀਦਕੋਟ ਦੀ ਹੋਵੇ, ਫਿਰੋਜ਼ਪੁਰ ਦੀ ਹੋਵੇ, ਪਟਿਆਲੇ ਦੀ ਹੋਵੇ, ਹਰ ਕਿਤੋਂ ਜਿਹੜੇ ਨੇ ਸਾਡੇ ਕੈਂਡੀਡੇਟ ਤੇਰਾਂ ਦੇ ਤੇਰਾਂ ਕੈਂਡੀਡੇਟ ਉਹ ਲੜ ਰਹੇ ਨੇ। ਇੱਥੋਂ ਤੱਕ ਕਿ ਅੱਜ ਤੱਕ akali dal ਨੇ congress ਉੱਥੇ ਚੰਡੀਗੜ੍ਹ ਦੀ ਸੀਟ ਤੋਂ ਕੈਂਡੀਡੇਟ ਨਹੀਂ ਕੋਈ ਦਿੱਤਾ, ਅਸੀਂ ਕੈਂਡੀਡੇਟ ਚੰਡੀਗੜ੍ਹ ਦੀ ਸੀਟ ਤੋਂ ਦਿੱਤਾ। ਇੱਥੇ ਹੀ ਬਸ ਨਹੀਂ, ਜਿਹੜੇ ਪੰਜਾਬੀ ਬੋਲਦੇ ਹਰਿਆਣੇ ਦੇ ਇਲਾਕੇ ਨੇ, ਕੁਰੂਕਸ਼ੇਤਰ ਅਤੇ ਕਰਨਾਲ, ਇਹਨਾਂ ਦੋਨਾਂ ਸੀਟਾਂ ਤੋਂ ਅਸੀਂ ਆਪਣੇ ਕੈਂਡੀਡੇਟ ਦਿੱਤੇ ਨੇ। ਮੰਨ ਲਓ ਕਹਿਣ ਤੋਂ ਮਤਲਬ ਅਸੀਂ ਇਕੱਲੇ ਸੰਗਰੂਰ ਤੱਕ ਸੀਮਤ ਨਹੀਂ, ਅਸੀਂ ਤਾਂ ਸਿੱਖਾਂ ਦੀ ਇੰਡੀਆ ਪੱਧਰ ਤੇ ਨੁਮਾਇੰਦਗੀ ਕਰਨ ਲਈ ਪਹਿਲਾਂ ਵੀ ਕੀਤੀ ਹੈ ਤੇ ਹੁਣ ਵੀ ਕਰਨ ਲਈ ਸਰਦਾਰ ਮਾਨ ਤਿਆਰ ਨੇ। ਸੋ ਇਹਨਾਂ ਜਿਹੜੇ ਆਹ ਦਲ ਬਦਲੂ ਨੇ, ਇਹਨਾਂ ਤੋਂ ਜ਼ਰੂਰ ਲੋਕਾਂ ਨੂੰ ਇਹਨਾਂ ਨੂੰ ਭਜਾਉਣਾ ਚਾਹੀਦਾ, ਇਹਨਾਂ ਦੀ ਪਹਿਚਾਣ ਕਰਨੀ ਚਾਹੀਦੀ ਹੈ ਤੇ ਸਰਦਾਰ ਮਾਨ ਨੂੰ ਜਿਹੜੇ ਬਹੁਤ ਵੱਡੀ ਲੀਡ ਦੇ ਨਾਲ ਉਹ ਜਿੱਤ ਰਹੇ ਨੇ, ਉਹਨਾਂ ਨੂੰ ਵੱਡੇ ਹੌਸਲੇ ਅਤੇ ਮਾਣ ਸਨਮਾਨ ਦੇ ਨਾਲ ਵੋਟਾਂ ਪਾਉਣੀਆਂ ਚਾਹੀਦੀਆਂ ਨੇ। ਇਹੀ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਇੱਥੋਂ ਦੇ ਪੰਜਾਬ ਵਾਸੀਆਂ ਨੂੰ, ਸੰਗਰੂਰ ਵਾਸੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਆਪਾਂ ਹੱਕ, ਸੱਚ ਅਤੇ ਇਨਸਾਫ ਦੀ ਲੜਾਈ ਲੜਨ ਵਾਲੇ ਸਰਦਾਰ Simranjit Singh Mann ਨੂੰ ਪਾਰਲੀਮੈਂਟ ਦੇ ਵਿੱਚ ਜਾਣਾ ਜ਼ਰੂਰ ਭੇਜਣ, ਕਿਉਂਕਿ ਬੜੀ ਸਾਜ਼ਿਸ਼ ਤਹਿਤ ਹਿੰਦ ਹਕੂਮਤ ਨੇ ਇੱਥੇ ਖਹਿਰੇ ਨੂੰ ਭੇਜਿਆ ਘੇਰਨ ਲਈ ਕਿ ਸਰਦਾਰ ਮਾਨ ਪਾਰਲੀਮੈਂਟ ਵਿੱਚ ਨਾ ਜਾਵੇ। ਸੋ ਖਹਿਰਾ ਤਾਂ ਤੀਜੇ ਨੰਬਰ ਤੇ ਬਾਈ ਆਵੇਗਾ, ਉਹ ਸਾਡਾ ਮੁਕਾਬਲਾ ਨਹੀਂ ਕਰ ਸਕੇਗਾ ਤੇ ਸਰਦਾਰ ਮਾਨ ਸਾਨੂੰ ਅਤੇ ਸ਼ੌਕਤ ਦੇ ਨਾਲ ਜਿੱਤਣਗੇ। ਜਿਹੜੀ ਇਹ ਪੰਜਾਬ ਤੇ ਹਿੰਦ ਦੀ ਲੜਾਈ ਹੈ, ਇਹ ਹਿੰਦ ਹਕੂਮਤ ਨੇ ਸਾਨੂੰ ਚੈਲੰਜ ਕੀਤਾ ਪੰਜਾਬ ਨੂੰ ਦਬਾਉਣ ਦੇ ਲਈ, ਇਹਨੂੰ ਅਸੀਂ ਬਿਲਕੁਲ ਲੋਕ ਨੇ ਜਿਹੜੇ ਇੱਥੋਂ ਦੇ ਉਹ ਨਕਾਰ ਦੇਣਗੇ। ਬਹੁਤ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਇਹ ਸਨ ਗੁਰਜੰਟ ਸਿੰਘ ਕੱਟੂ, ਸ਼੍ਰੋਮਣੀ akali dal Simranjit Singh Mann ਦੇ ਨਜ਼ਦੀਕੀ ਹੈ, ਪੀਏ ਵੀ ਮੰਨੇ ਜਾਂਦੇ, ਹਲਕਾ ਮਹਿਲ ਕਲਾਂ ਦੇ ਇੰਚਾਰਜ ਵੀ ਹੈ। ਚੋਣ ਕੰਪੇਨ ਦੇਖ ਰਹੇ ਆ। ਸੰਗਰੂਰ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਕੀ ਹੈ, ਉਹ ਆਉਣ ਵਾਲੀ ਜੂਨ ਦੇ ਵਿੱਚ ਹੈ ਜਿਹੜਾ ਉਹ ਲੋਕ ਦੱਸ ਦੇਣਗੇ ਕਿਸ ਦੇ ਸਿਰ ਫਤਵਾ ਦਿੰਦੇ ਹੈ, ਉਹ ਲੋਕਾਂ ਦੇ ਕੀ ਰਾਜ ਆ ਕਿ ਕਿਹਨਾਂ ਨੂੰ ਕਿਹਨਾਂ ਦੇ ਸਿਰ ਜਿਹੜਾ ਜਿੱਤ ਦਾ ਸਿਹਰਾ ਦੇਣਾ, ਉਹ ਲੋਕ ਆਪਣਾ ਮਨ ਕਿਸ ਤਰ੍ਹਾਂ ਕਿੱਧਰ ਮੋੜ ਰਹੇ ਆ, ਆਉਣ ਵਾਲੀ ਜੂਨ ਨੂੰ ਜਿਹੜਾ ਦੱਸ ਦੇਣਗੇ। ਪਰ ਜੇਕਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਸਵਾਲ ਲਾਜ਼ਮੀ ਚੱਲ ਰਿਹਾ ਸੀਗਾ ਕਿ khadoor sahib ਤੋਂ ਜਿਹੜੇ ਕਾਗਜ਼ ਸ਼੍ਰੋਮਣੀ akali dal ਦੇ ਉਮੀਦਵਾਰ ਵੱਲੋਂ ਦਾਖਲ ਕੀਤੇ ਗਏ ਆ, ਪਰ ਉਹਦਾ ਕਾਰਨ ਕੀ ਰਿਹਾ, ਉਹ ਗੁਰਜੰਟ ਸਿੰਘ ਕੱਟੂ ਨੇ ਕਲੀਅਰ ਕਰਿਆ ਕਿ ਕਿਤੇ ਨਾ ਕਿਤੇ ਜੇਕਰ ਭਾਈ amritpal singh ਦੇ ਕਾਗਜ਼ਾਂ ਦੇ ਵਿੱਚ ਕੋਈ ਕਮੀ ਸਰਕਾਰ ਵੱਲੋਂ ਪਾਈ ਜਾਂਦੀ ਹੈ ਤਾਂ ਉੱਥੇ ਆ ਜਿਹੜਾ ਸਾਨੂੰ ਉਹ ਸੀਟ ਅਸੀਂ ਖਾਲੀ ਨਹੀਂ ਛੱਡਾਂਗੇ ਤੇ ਸਾਡਾ ਜਿਹੜਾ ਉਮੀਦਵਾਰ ਹੈ ਉਹ ਚੋਣ ਲੜੇਗਾ। ਜੇਕਰ ਭਾਈ ਅੰਮ੍ਰਿਤਪਾਲ ਦੇ ਕਾਗਜ਼ ਜਿਹੜੇ ਦਾਖਲ ਹੋ ਜਾਂਦੇ ਹੈ, ਮਨਜ਼ੂਰੀ ਮਿਲ ਜਾਂਦੀ ਹੈ ਚੋਣ ਲੜਨ ਲਈ, ਤਾਂ ਸਾਡੇ ਜਿਹੜਾ ਉਮੀਦਵਾਰ ਆ ਉਹਦੀ ਚੋਣ ਜਿਹੜੇ ਉਹ ਕਾਗਜ਼ ਆਪਣੇ ਵਾਪਸ ਲਏਗਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਤੇ ਨਵੀਂ ਸਟੋਰੀ ਦੇ ਨਾਲ। ਕੈਮਰਾਮੈਨ ਸੋਨੀ ਮੰਗੇਵਾਲ ਦੇ ਨਾਲ ਮੈਨੂੰ ਫਿਰੋਜ਼ ਮੱਜੂ ਕਰਨ ਦਿਓ ਇਜਾਜ਼ਤ ਤੇ ਤੁਸੀਂ ਬਣੇ ਰਹੋ ਹਮਦਰਦ ਟੀਵੀ ਦੇ ਨਾਲ।